ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਆਮ ਹੀ ਇਹ ਰਿਵਾਜ ਹੀ ਬਣ ਗਿਆ ਜੀ, ਫਲਾਣਾ ਜਿਹੜਾ ਉਹ ਪੰਥ ਦਾ ਨੁਕਸਾਨ ਕਰ ਰਿਹਾ, ਢਿੰਗੜਾ ਜਿਹੜਾ ਜੀ ਉਹ ਸਿੱਖ ਧਰਮ ਦਾ ਨੁਕਸਾਨ ਕਰ ਰਿਹਾ ਹੈ ਜੀ, ਫਲਾਣੀ ਜਥੇਬੰਦੀ ਉਹਨਾਂ ਦੀ ਬਿਨਾਂ ਫੀਸ ਤੋਂ ਅਸੀਂ ਉਹਨਾਂ ਦਾ ਨਾਂ ਲੈ ਲੈ ਕੇ ਤੇ ਉਹਨਾਂ ਦੀ ਮਸ਼ਹੂਰੀ ਕਰੀ ਜਾਂਦੇ ਹਾਂ। ਆਪ ਅਸੀਂ ਸਮਝਦੇ ਨਹੀਂ। ਗੁਰੂ ਨਾਨਕ ਦੇਵ ਜੀ ਦਾ ਏਕ ਓੰਕਾਰ ਬਖਸ਼ਿਸ਼ ਕੀਤਾ ਹੋਇਆ ਹੈ, ਆਪ ਦਰਬਾਰ ਸਾਹਿਬ ਜੀ ਦੇ ਵਿੱਚੋਂ ਉਹਨਾਂ ਦੇ ਦਰਸ਼ਨ ਕਰ ਸਕਦੇ ਹੋ। ਅਰਦਾਸ ਵਿੱਚ ਅਸੀਂ ਬੋਲਦੇ ਹਾਂ, ਦਸਾਂ ਪਾਤਸ਼ਾਹਾਂ ਕੀ ਆਤਮਿਕ ਜੋਤ ਸ੍ਰੀ guru granth sahib ji ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਤੇ ਪਾਠ ਦੀਦਾਰ ਦਾ ਧਿਆਨ ਜਦੋਂ ਧਰਾਂਗੇ ਤੇ ਏਕ ਓੰਕਾਰ ਦੇ ਸਭ ਤੋਂ ਪਹਿਲੋਂ ਦਰਸ਼ਨ ਹੋਣਗੇ, ਜਿਹੜੇ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਏਕ ਓੰਕਾਰ ਬਖਸ਼ਿਆ। ਊੜੇ ਦੇ ਨਾਲ ਊੜੇ ਨੂੰ ਹੋੜਾ ਪਾ ਕੇ ਉੱਤੇ ਫਿਰ ਕਾਰ ਲਾਈਏ, ਇੱਕ ਇੱਕ ਲਾ ਕੇ ਏਕਾ ਲਾ ਕੇ ਇੱਕ ਓ ਅੰਕਾਰ। ਕੋਈ ਇੱਕ ਇੱਕ ਓੰਕਾਰ ਆਖੀ ਜਾਂਦਾ, ਕੋਈ ਏਕਮਕਾਰ ਆਖੀ ਜਾਂਦਾ, ਚਲੋ ਕੋਈ ਗੱਲ ਨਹੀਂ ਉਹ ਤੇ, ਪਰ ਗੁਰੂ ਨਾਨਕ ਦੇਵ ਜੀ ਦਾ ਬਖਸ਼ਿਆ ਆ ਇੱਕ ਓੰਕਾਰ ਦੇ ਦਰਸ਼ਨ ਕਰੋ ਦਰਬਾਰ ਸਾਹਿਬ ਚੋਂ। ਤੇ ਜਿਹੜੇ ਉਹ ਦੂਜੇ ਨੇ ਜਿਨ੍ਹਾਂ ਨੂੰ ਅਸੀਂ ਆਨੇ ਸਾਡੇ ਧਰਮ 'ਚ ਦਖਲ ਦਿੰਦੇ ਨੇ, ਜਿਹੜੇ ਉਹਨਾਂ ਨੇ ਜਦੋਂ ਸਾਨੂੰ ਪੰਦਰਾਂ ਸਾਲ ਪਹਿਲਾਂ ਕਾਰਾਂ ਦੇ ਉੱਤੇ ਪਲਾਸਟਿਕ ਦੀਆਂ ਲੀਰਾਂ ਕੱਟ-ਕੱਟ ਕੇ ਤੇ ਹੋਰ ਕਈ ਤਰੀਕਿਆਂ ਦੇ ਨਾਲ ਸੱਪ ਵਲ ਪਾ ਪਾ ਕੇ ਇੱਕ ਓੰਕਾਰ ਬਣਾ ਬਣਾ ਕੇ ਉਹਨਾਂ ਸਾਡੇ ਤੋਂ ਮੋਟਰਸਾਈਕਲਾਂ ਤੇ ਤੇ ਕਾਰਾਂ ਤੇ ਲਵਾਏ ਤੇ ਅਸਾਂ ਖਰੀਦ ਖਰੀਦ ਕੇ ਲਾਏ, ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੂੰ ਸਿੱਖਾਂ ਨੂੰ ਕੋਈ ਨਹੀਂ ਹੋਸ਼। ਉਹਨਾਂ ਹੁਣ ਕੀ ਕੀਤਾ ਹੈ ਕਿ ਫੈਕਟਰੀਆਂ ਲਾ ਕੇ ਸੱਚੇ ਬਣਾ ਕੇ ਤੇ ਇਹ ਏਕ ਓੰਕਾਰ ਸਟੀਲ ਦੇ ਫਰਮੇ ਬਣਾ ਕੇ ਫੈਕਟਰੀਆਂ ਲਾ ਕੇ ਸ਼ਿਪਾਂ ਤੇ ਲੋਡ ਕਰਕੇ ਜੀ ਬਾਹਰ ਭੇਜ ਦਿੱਤੇ ਨੇ। ਤੇ ਅਸਾਂ ਬਾਹਰ ਦੇ ਗੁਰਦੁਆਰਿਆਂ ਦੇ ਅੱਗੇ ਸ਼ੋਭਾ ਬਣਾਉਣ ਵਾਸਤੇ, ਡਿਸਪਲੇ ਤੇ ਲਾਉਣ ਵਾਸਤੇ ਅਸੀਂ ਇਹ ਡਾਲਰਾਂ ਨਾਲ ਖਰੀਦ ਲਏ ਨੇ ਜੀ। ਇਹ ਨਾ ਆਖਿਆ ਜੇ ਭਈ ਅਸਾਂ ਨਹੀਂ ਖਰੀਦੇ, ਤੁਹਾਡੇ ਨਾਲ ਦੇ ਗੁਰਦੁਆਰੇ ਨੇ ਖਰੀਦੇ ਹੋਣਗੇ, ਉਦੋਂ ਅਗਲੇ ਗੁਰਦੁਆਰੇ ਨੇ ਖਰੀਦੇ ਹੋਣਗੇ। ਅਸਾਂ ਜਿੰਨਾ ਜਿੰਨਾ ਵੀ ਗੁਰਦੁਆਰਿਆਂ 'ਚ ਜਿੰਨਾ ਜਿੰਨਾ ਨੂੰ ਆਖਿਆ, ਮਾੜਾ ਜਿਹਾ ਬੇਨਤੀ ਕੀਤੀ ਹੈ, ਉਹਨਾਂ ਨੇ ਉਸੇ ਵੇਲੇ ਇਹ ਗੱਲ ਸਮਝ ਕੇ ਵੀ ਇਸ ਗੱਲ ਦਾ ਤਾਂ ਧਿਆਨ ਹੀ ਨਹੀਂ ਕਿਸੇ ਨੂੰ, ਇਹ ਗੱਲ ਦਾ ਤਾਂ ਯਾਰੋ ਵਿਚਾਰ ਹੀ ਕੋਈ ਨਹੀਂ ਕਰਦਾ। ਸ਼੍ਰੋਮਣੀ ਰਾਗੀ ਪਿਆਰ ਵਾਲੇ ਜੜੇ ਨੂੰ ਆਂਦੇ ਨੇ, ਵੇਖੋ ਇਹ ਤਾਂ ਸਾਡੀਆਂ ਜੜ੍ਹਾਂ ਵੱਢੀ ਜਾਂਦੇ ਨੇ, ਇਹ ਕੌਣ ਵੱਢੀ ਜਾਂਦੇ ਨੇ ਉਹ ਪਤਾ ਨਹੀਂ ਕੌਣ ਨੇ, ਪਰ ਇਹ ਜੜ੍ਹਾਂ ਵਢਾਉਣ ਵਾਲੇ ਵੀ ਅਸੀਂ ਹਾਂ ਤੇ ਹਿੰਦੀ ਦਾ ਊ ਲਾਉਣ ਵਾਲੇ ਵੀ ਅਸੀਂ ਹਾਂ। ਇਹ ਹਿੰਦੀ ਦਾ ਊ ਇਸ ਤਰ੍ਹਾਂ ਹੈ ਜੀ, ਆਪ ਖਿਆਲ ਕਰੋ ਕਿ ਇਹ ਹਿੰਦੀ ਦਾ ਊ ਲਿਖਿਆ ਹੈ, ਇਹ ਹਿੰਦੀ ਦਾ ਊ ਹੈ, ਉਹਨਾਂ ਨੇ ਆ ਜਿਹੜੀ ਲਾਈਨ ਇਹਦੇ ਨਾਲ ਨਹੀਂ ਮਿਲਣ ਨਹੀਂ ਦਿੱਤੀ, ਕਾਰ ਦੇ ਨਾਲ ਨਹੀਂ ਲੱਗਣ ਦਿੱਤੀ। ਹਿੰਦੀ ਦਾ ਊ ਦੀ ਵਿਚਕਾਰਲੀ ਲਾਈਨ ਛੋਟੀ ਏ, ਉਹਨਾਂ ਨੇ ਛੋਟੀ ਰੱਖੀ ਏ। ਹਿੰਦੀ ਦੇ ਊ ਦਾ ਉਤਲਾ ਭਾਗ ਛੋਟਾ ਏ ਤੇ ਹੇਠਲਾ ਵੱਡਾ ਏ, ਲੇਕਿਨ ਗੁਰਮੁਖੀ ਦੇ ਊੜੇ ਦਾ ਗੁਰਮੁਖੀ ਦੇ ਊੜੇ ਦਾ ਉਤਲਾ ਭਾਗ ਵੱਡਾ ਵੱਡਾ ਹੈ ਤੇ ਹੇਠਲਾ ਛੋਟਾ ਹੈ ਜੀ।
ਔਰ ਇਹ ਇਹ ਊਕਾਰ ਏ। ਉਹਨਾਂ ਨੇ ਊਕਾਰ ਬਣਾ ਕੇ ਤੁਹਾਨੂੰ ਓੰਕਾਰ ਦਾ ਭੁਲੇਖਾ ਪਾ ਕੇ ਤੁਹਾਡੇ ਤੋਂ ਡਾਲਰ ਵੱਟ ਲਏ ਨੇ ਜੀ ਇਸ ਊਕਾਰ ਦੇ। ਇਹ ਜਿਹੜਾ ਹਿੰਦੀ ਦਾ ਊ ਏ, ਇਹਦੀ ਟਰਾਂਸਲੇਸ਼ਨ ਪੰਜਾਬੀ ਚ ਊੜੇ ਨੂੰ ਔਂਕੜ ਨਾਲ ਬਣਦੀ ਹੈ ਜੀ। ਉਹ ਉਹ ਜਿਹੜਾ ਊੜੇ ਨੂੰ ਹੋੜਾ ਜਿਹੜਾ ਆਉਣਾ ਏ, ਉਹਦੀ ਟਰਾਂਸਲੇਸ਼ਨ ਹਿੰਦੀ ਚ ਬਣਦੀ ਏ ਐ ਕੋ ਓ ਕੀ ਮਾਤਰਾ ਓ ਓਖਲੀ ਵਾਲਾ। ਇਹ ਜਿਹੜਾ ਊ ਏ, ਇਹ ਉੱਲੂ ਵਾਲਾ ਜੀ। ਇਸ ਕਰਕੇ ਪਿਆਰਿਓ, ਗੁੱਸਾ ਨਾ ਕਰਿਆ ਜੇ। ਇਸ ਨੂੰ ਤੁਸੀਂ ਆਪਣੇ ਢੰਗ ਨਾਲ ਆਪਣੇ ਢੰਗ ਨਾਲ ਸਮਝ ਲਿਆ ਜੇ ਤੇ ਆਪਣੇ ਢੰਗ ਨਾਲ ਦੂਜਿਆਂ ਨੂੰ ਸਮਝਾ ਲਿਆ ਜੇ। ਜਿਹੜਾ ਮੇਰਾ ਮਕਸਦ ਹੈ, ਉਹ ਆਪ ਜੀ ਨੂੰ ਸਮਝੋ। ਮਕਸਦ ਇਹ ਵੇ ਕਿ ਉਹ ਸਾਡੇ ਇੱਕ ਓੰਕਾਰ ਨੂੰ ਪਿਛਲੇ ਪੰਦਰਾਂ ਸਾਲਾਂ ਤੋਂ ਪਲਾਸਟਿਕ ਦੀਆਂ ਲੀਰਾਂ ਹੀ ਬਦਲ ਬਦਲ ਕੇ ਸਾਨੂੰ ਹੀ ਉਹ ਵੇਚਦੇ ਰਹੇ ਨੇ ਤੇ ਅਸੀਂ ਖਰੀਦਦੇ ਰਹੇ ਹਾਂ, ਤੇ ਹੁਣ ਉਹਨਾਂ ਨੇ ਹੱਦ ਕਰ ਦਿੱਤੀ ਹੈ ਤੇ ਅਸਾਂ ਵੀ ਅੱਗੋਂ ਹੱਦ ਕਰ ਦਿੱਤੀ ਹੈ। ਇਹ ਊਕਾਰ ਜਿਹੜਾ ਹਿੰਦੀ ਦਾ ਸੀ, ਅਸਾਂ ਡਾਲਰਾਂ ਨਾਲ ਖਰੀਦ ਲਿਆ। ਜਿਨ੍ਹਾਂ ਜਿਨ੍ਹਾਂ ਗੁਰਦੁਆਰਿਆਂ 'ਚ ਦੱਸਿਆ ਗਿਆ, ਉਹਨਾਂ ਕਮੇਟੀਆਂ ਨੇ ਅੱਗੋਂ ਚੁੱਪ ਵੱਟ ਲਈ ਹੈ, ਲੇਕਿਨ ਦੂਜੇ ਚੌਥੇ ਦਿਨ ਅੱਗੋਂ ਮਹਾਰਾਜ ਦੀ ਸ਼ੋਭਾ ਅੱਗੋਂ ਡਿਸਪਲੇ ਅੱਗੋਂ ਚੁੱਕ ਕੇ ਤੇ ਉਹਨਾਂ ਨੇ ਪਿਛਾਂ ਸਾਂਭ ਦਿੱਤੇ ਨੇ ਕਿਤੇ ਸਟੋਰਾਂ 'ਚ। ਇਸ ਕਰਕੇ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਹਿੰਦੀ ਵਾਲਾ ਊਕਾਰ ਜਿਹੜਾ ਡਿੰਗਾ ਪੜਿੰਗਾ ਜਿਹੜਾ ਇਹ ਇਹ ਪਲਾਸਟਿਕ ਦੀਆਂ ਲੀਰਾਂ 'ਚ ਕਾਰਾਂ ਤੇ ਲੱਗਾ, ਉਹਨੂੰ ਨਾ ਪ੍ਰਵਾਨ ਕਰੋ। ਇਹ ਹੁਣ ਉਹ ਕੌਣ ਨੇ, ਇਹਨੂੰ ਬਣਾਉਣ ਵਾਲੇ ਕੌਣ ਨੇ? ਉਹ ਇਹ ਨਹੀਂ ਗੱਲ ਵੀ ਉਹ ਬਣਾਉਣ ਵਾਲੇ ਕੌਣ ਨੇ, ਇਹਨੂੰ ਪ੍ਰਵਾਨ ਕਰਨ ਵਾਲੇ ਤੇ ਇਹਨੂੰ ਸ਼ਿੰਗਾਰਨ ਵਾਲੇ ਸਾਰੇ ਸਿੱਖ ਨੇ। ਇਸ ਕਰਕੇ ਜੀ ਜੇ ਕੋਈ ਗਲਤੀ ਹੋਵੇ ਤਾਂ ਮਾਫ ਕਰਨੀ। ਇਸ ਮੁੱਦੇ ਨੂੰ ਤੁਸੀਂ ਆਪਣੇ ਢੰਗ ਨਾਲ ਵਧੀਆ ਬਣਾ ਕੇ ਪੇਸ਼ ਕਰ ਸਕਦੇ ਹੋ। ਮੇਰੇ 'ਚ ਜਿੰਨੀ ਅਕਲ ਹੈ ਸੀ, ਮੈਂ ਬੋਲ ਦਿੱਤਾ ਹੈ। ਇਸ ਕਰਕੇ ਮੈਂ ਇੰਡੀਆ ਵੀ ਬੋਲਿਆ ਵਾਂ, ਜਿੱਥੇ ਜਿੱਥੇ ਜਾਈਦਾ ਉਹ ਆਂਦੇ ਨਹੀਂ ਜੀ ਸਾਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ, ਇਸ ਗੱਲ ਦਾ ਤੇ ਖਿਆਲ ਹੀ ਕੋਈ ਨਹੀਂ ਕਰਦਾ। ਜਿੱਥੇ ਵੀ ਜਾਈਦਾ ਉੱਥੇ ਹੀ ਇਹ ਗੱਲ, ਇਹ ਹੀ ਅੱਗੋਂ ਉੱਤਰ ਮਿਲਦਾ, ਵੇਖੋ ਯਾਰ ਉਹ ਸਾਡੀਆਂ ਤੇ ਜੜ੍ਹਾਂ ਵੱਢੀ ਜਾਂਦੇ ਨੇ, ਤੇ ਜੜ੍ਹਾਂ ਅਸੀਂ ਵਢਾਣ ਡਏ ਆ ਜੀ ਮਹਾਰਾਜ ਦੇ ਅੱਗੇ ਲਾ ਕੇ ਊਕਾਰ। ਤੇ ਠੀਕ ਹੈ ਜੀ, ਆਪਣਾ ਪੰਜ ਮਿੰਟ ਦੀ ਸਾਢੇ ਪੰਜ ਮਿੰਟ ਦੀ ਵੀਡੀਓ ਹੋ ਗਈ ਹੈ, ਮੈਂ ਫਤਿਹ ਬੁਲਾਨਾ। ਆਪ ਜੀ ਖਿਆਲ ਕਰਨਾ ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਜੀ ਪਲੀਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗਲਤੀਆਂ ਸ਼ਲਤੀਆਂ ਮਾਫ ਕਰਨੀਆਂ। ਆਪ ਜੀ ਦਾ ਦਾਸ ਮੈਂ ਰਣਜੀਤ ਸਿੰਘ, ਸੈਨ ਹੋਜੇ, ਕੈਲੀਫੋਰਨੀਆ।